ਜਜਿੰਦਰ ਜੀ।
ਹਾਂਜੀ, ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਵੱਲੋਂ ਕੱਲ ਸਾਰੇ ਪਟਿਆਲੇ ਦੇ ਵਿੱਚ ਓਪਰੇਸ਼ਨ ਸੀਲ 15 ਚਲਾਇਆ ਗਿਆ ਸੀ, ਜਿਸ ਦੌਰਾਨ ਮਤਲਬ ਅਸੀਂ ਇੰਟਰਸਟੇਟ ਨਾਕੇ ਲਾਏ ਸੀਗੇ। ਨਾਕੇ ਦੌਰਾਨ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ ਆਈਪੀਐਸ, ਐਸਪੀਡੀ ਸ਼੍ਰੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਤਲਬ ਸੀਲਿੰਗ ਹੋਈ ਸੀ, ਉਸ ਦੌਰਾਨ ਸਾਨੂੰ ਸ਼ੰਭੂ ਤੋਂ ਇੱਕ ਐਨਡੀਪੀਐਸ ਸੰਬੰਧੀ ਇੱਕ ਕਮਰਸ਼ੀਅਲ ਰਿਕਵਰੀ ਹੋਈ ਹੈ। ਏਐਸਆਈ ਜਜਵਿੰਦਰ, ਚੌਂਕੀ ਇੰਚਾਰਜ ਤੇਪਲਾ, ਇਹ ਤੇਪਲਾ ਕੋਲੇ ਉੱਥੇ ਰਾਣਾ ਪੈਟਰੋਲ ਪੰਪ ਕੋਲੇ ਖੜਾ ਸੀ ਤਾਂ ਉਧਰੋਂ ਇੱਕ ਵਿਅਕਤੀ ਆਉਂਦਾ ਦਿਖਾਈ ਦਿੱਤਾ, ਜਿਹਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਗਿਆ, ਜਿਹੜਾ ਨਿਰਵੈਰ ਸਿੰਘ ਚੋਲਾ ਸਾਹਿਬ ਤਰਨਤਾਰਨ ਦਾ ਸੀ, ਜਿਹਦੀ ਤਲਾਸ਼ੀ ਦੌਰਾਨ ਝੋਲਾ ਸੀ ਉਹਦੇ ਕੋਲੇ, ਤਲਾਸ਼ੀ ਦੌਰਾਨ 4020 ਗੋਲੀਆਂ ਬਰਾਮਦ ਹੋਈਆਂ, ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ, ਜਿਨ੍ਹਾਂ ਨੂੰ ਅਸੀਂ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫਆਈ ਨੰਬਰ 62 ਅੰਡਰ ਸੈਕਸ਼ਨ 21 61 22 61 85 NDPS act ਕਾਰਵਾਈ ਕੀਤੀ ਹੈ।
ਸਰ, ਕਿੱਥੋਂ ਲੈ ਕੇ ਆਏ, ਕਿੱਥੇ ਜਾਣਾ ਸੀ?
ਇਹ ਜੀ ਹਜੇ ਸਾਡੀ ਤਫਤੀਸ਼ ਜਾਰੀ ਹੈ। ਇਹ ਉਧਰੋਂ ਬਾਬੂ ਸਿੰਘ ਨਗਰ ਹੈ ਕੋਈ ਯੂਪੀ 'ਚ, ਉੱਥੋਂ ਹਜੇ ਤੱਕ ਇਹਨੇ ਦੱਸਿਆ ਲੈ ਕੇ ਆਇਆ ਤੇ ਇਹ ਆਪ ਵੀ ਖਾਂਦਾ ਤੇ ਅੱਗੇ ਸੇਲ ਵੀ ਕਰਦਾ। ਤਰਨ ਤਾਰਨ ਦਾ ਰਹਿਣ ਵਾਲਾ ਹੈ, ਚੋਲਾ ਸਾਹਿਬ ਦਾ। ਤੇ ਹਜੇ ਆ ਕੱਲ ਫੜਿਆ, ਅੱਜ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕਰਕੇ ਇਹਦੋਂ ਬੈਕਵਰਡ ਦੇ ਫਾਰਵਰਡ ਇਹਨੇ ਐਸਟੈਬਲਿਸ਼ ਕੀਤੇ ਜਾਣਗੇ।
ਕੋਈ ਪਹਿਲਾਂ ਵੀ ਇਹਨਾਂ ਦੇ ਪਰਚੇ ਪੁਰਚੇ ਦਰਜ ਹੈਗੇ ਸਰ?
ਨਹੀਂ, ਪਹਿਲਾਂ ਕੋਈ ਹਜੇ ਪਰਚਾ ਨਹੀਂ ਹੈਗਾ ਇਹ ਸਾਡੇ। ਹਾਂਜੀ, ਹੈਗਾ? ਨਹੀਂ, ਹਜੇ ਨਹੀਂ ਕੋਈ ਪਤਾ ਲੱਗਿਆ ਇਹਦੇ ਪਰਚੇ ਬਾਰੇ। ਬਾਕੀ ਅੱਗੇ ਵੀ ਤੁਹਾਨੂੰ ਦੱਸਿਆ ਵੀ ਇਹ ਜਿਹੜਾ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਥਾਣਾ ਸ਼ੰਭੂ ਦੇ, ਇਹਨੇ ਅੱਗੇ ਵੀ ਪਿੱਛੇ ਜੇ 50,000 ਗੋਲੀਆਂ ਫੜੀਆਂ ਸੀ। ਕਾਫੀ ਮਤਲਬ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਉਹਦੇ ਤਹਿਤ ਅਸੀਂ ਘਨੌਰ ਜ਼ਿਲ੍ਹੇ ਦੇ ਵਿੱਚ, ਘਨੌਰ ਸਬ ਡਿਵੀਜ਼ਨ ਦੇ ਵਿੱਚ ਕਾਫੀ ਮਤਲਬ ਰਿਕਵਰੀਆਂ ਕੀਤੀਆਂ। ਇਹਦੇ ਦੌਰਾਨ ਕੱਲ ਓਪਰੇਸ਼ਨ ਸੀਲ ਦੌਰਾਨ ਹੀ ਘਨੌਰ ਵੀ ਅਸੀਂ ਇੱਕ ਹਰਦੇਵ ਸਿੰਘ ਚਮਾਰੂ ਦਾ ਫੜਿਆ, ਉਹਦੇ ਖਿਲਾਫ ਵੀ ਭੁੱਕੀ ਦਾ ਐਫਆਈਆਰ ਦਿੱਤੀ ਹੈ ਤੇ ਉਹ ਘਨੌਰ ਵਾਲਿਆਂ ਨੇ ਦਿੱਤੀ ਹੈ ਤੇ ਅੱਗੋਂ ਵੀ ਇਹੋ ਜਿਹੀ ਕਾਰਵਾਈ ਚੱਲਦੀ ਹੈ।
ਸਰ, ਜਿਹੜੀ ਉਹ ਭੁੱਕੀ ਕਿੰਨੀ ਬਰਾਮਦ ਕੀਤੀ?
ਉਹ ਕੁਆਂਟੀਟੀ 2 ਕਿਲੋ ਹੈ।
ਸਰ, ਜਿਹੜੀ ਇਹ ਗੋਲੀਆਂ ਨੇ ਨਸ਼ੀਲੀਆਂ, ਕੀ ਕਿਹੜੇ ਨਾਮ ਤੇ ਉਹਦੇ ਬ੍ਰਾਂਡ ਕੀ ਹੈ?
ਇਹ ਹੈਗਾ ਜੀ ਲੋਮੋਟਿਲ ਹਾਈਡਰੋਕਲੋਰਾਈਡ ਐਟਰੋਪਾਈਨ ਸਲਫੇਟ ਟੇਬਲੇਟਸ ਹੈ ਆਈਪੀ। ਇਹ ਨਸ਼ੀਲੀਆਂ ਗੋਲੀਆਂ ਜੀ, ਇਹ ਨਸ਼ੇ ਦੀਆਂ ਗੋਲੀਆਂ, ਇਹ ਲੋਮੋਟਿਲ ਜਿਹਨੂੰ ਕਹਿੰਦੇ ਆ, ਉਹ ਗੋਲੀਆਂ।